ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਇੱਕ ਨਵਾਂ ਡਿਜ਼ਾਈਨ ਪਾਉਣ ਜਾ ਰਹੇ ਹਾਂ। ਗਰਮੀਆਂ ਵਾਲੇ ਸੂਟ ਹੈ ਕਾਟਨ ਦੇ, ਉਹਦੇ ਤੇ ਆਪਾਂ ਨਵਾਂ ਡਿਜ਼ਾਈਨ ਪਾ ਕੇ ਵਧੀਆ ਲੁੱਕ ਦੇਵਾਂਗੇ ਉਹਨੂੰ। ਤੇ ਇਹ ਆਪਣਾ ਹੈਗਾ ਕਮੀਜ਼ ਦਾ ਕੱਪੜਾ ਤੇ ਇਹ ਹੈਗਾ ਸਲਵਾਰ ਦਾ ਕੱਪੜਾ। ਇਹ ਆਪਾਂ 3.5 ਇੰਚ ਦੀ ਪੱਟੀ ਕੱਟ ਲਈ ਹੈਗੀ, ਨੀਚੇ ਅੱਧਾ ਅੱਧਾ ਇੰਚ ਫੋਲਡ ਕਰਕੇ 2.5 ਇੰਚ ਦੀ ਪੱਟੀ ਰਹਿ ਜੂਗੀ। ਤੇ ਇਹਨੂੰ ਆਪਾਂ ਐ ਨਹੀਂ ਵੀ ਅਲੱਗ-ਅਲੱਗ ਨਹੀਂ ਅਟੈਚ ਕਰਦੇ, ਤੇ ਇਕੱਠੀ ਅਟੈਚ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਆਪਣੀ ਲੈਸ ਹੈਗੀ, ਇਹਦੇ ਉੱਪਰ ਹੀ ਲੈਸ ਰੱਖ ਕੇ ਤੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਨੂੰ ਕਿਵੇਂ ਜੋੜਨਾ ਨਾਲ। ਆਹ ਫੋਲਡ ਵਾਸਤੇ ਆਪਾਂ ਨੀਚੇ ਵਾਸਤੇ 2 ਇੰਚ ਦਾ ਨਿਸ਼ਾਨ ਲਾ ਕੇ ਨੀਚੇ ਨੂੰ ਮੰਨ ਲਓ ਫੋਲਡ ਕਰਤਾ, ਠੀਕ ਹੈ ਜੀ। ਆਹ ਆਪਾਂ ਫਾਸਲਾ ਰੱਖ ਲਿਆ ਇੱਥੋਂ 5 ਇੰਚ ਦਾ, 5-5 ਇੰਚ ਤੇ ਨਿਸ਼ਾਨੀਆਂ ਲਾ ਲਈਆਂ। ਤੇ ਹੁਣ ਆਪਾਂ ਇਹਨੂੰ ਅਟੈਚ ਕਰਦੇ ਹਾਂ ਇਕੱਠੀ। ਆਹ ਦੇਖੋ ਪੱਟੀ ਆਪਣੀ, ਉੱਪਰ ਆ ਗਈ ਲੈਸ। ਲੈਸ ਦਾ ਮੂੰਹ ਸਿੱਧਾ ਦੇਖ ਕੇ ਤੁਸੀਂ ਰੱਖ ਲਿਓ, ਆਹ ਪਾਸਾ ਸਿੱਧਾ ਇੱਧਰ ਨੂੰ, ਕਿਉਂਕਿ ਜਿਹੜੀ ਬਰੀਕ ਵਾਲੀ ਲੈਸ ਹੁੰਦੀ ਹੈ ਨਾ, ਇਹਦਾ ਪਤਾ ਨਹੀਂ ਲੱਗਦਾ ਗੁੱਟ ਸਿੱਧ ਦਾ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉੱਪਰ ਲੈਸ ਰੱਖਾਂਗੇ। ਲੈਸ ਰੱਖ ਕੇ ਹੁਣ ਪੱਟੀ ਤੇ ਲੈਸ ਇਕੱਠੀ ਅਟੈਚ ਕਰਨੀ ਆਪਾਂ। ਆ ਜਾਓ। ਜਿੱਥੇ ਆਪਣਾ ਨਿਸ਼ਾਨ ਲੱਗਿਆ ਨਾ, ਧਿਆਨ ਨਾਲ ਦੇਖ ਦੇਖ ਕੇ ਵੀ ਆਪਣੀ ਪੱਟੀ ਟੇਢੀ ਨਾ ਹੋਵੇ, ਉਸ ਤਰ੍ਹਾਂ ਹੀ ਆਪਾਂ ਪਹਿਲਾਂ ਹੀ ਦੇਖ ਕੇ ਰੱਖ ਲੈਣਾ। ਪੱਟੀ ਸਹੀ ਕਰਕੇ ਰੱਖਣੀ ਹੈ, ਉੱਪਰ ਲੈਸ। ਆਹ ਦੇਖੋ, ਹੁਣ ਆਪਾਂ ਖਿੱਚਣਾ ਨਹੀਂ, ਕੱਪੜਾ ਵੀ ਨਹੀਂ ਖਿੱਚਣਾ, ਲੈਸ ਵੀ ਨਹੀਂ ਖਿੱਚਣੀ, ਠੀਕ ਹੈ। ਹੌਲੀ ਹੌਲੀ ਆਪਾਂ ਧਿਆਨ ਨਾਲ ਲੈਸ ਲਾਉਣੀ ਹੈ। ਆਹ ਦੇਖੋ, ਹੁਣ ਆਪਣਾ ਆਹ ਸੀ ਨਿਸ਼ਾਨ। ਨਿਸ਼ਾਨ ਦੇਖਦੇ ਜਾਓਗੇ ਤਾਂ ਪੱਟੀ ਟੇਢੀ ਨਹੀਂ ਹੋਊਗੀ, ਨਹੀਂ ਤਾਂ ਪਤਾ ਨਹੀਂ ਲੱਗਦਾ, ਕੱਪੜਾ ਖਿਸਕ ਵੀ ਜਾਂਦਾ। ਤੇ ਆਹ ਆ ਗਿਆ ਆਪਣਾ ਨਿਸ਼ਾਨ। ਠੀਕ ਹੈ। ਹਾਂਜੀ, ਇਹ ਆਪਣੀ ਦੋਨੇ ਪਾਸੇ ਲੈਸ ਲੱਗ ਗਈ। ਹੁਣ ਤੁਹਾਨੂੰ ਦੱਸਦੇ ਵੀ ਅੱਗੇ ਕੀ ਕਰਨਾ ਹੈ, ਇਹਨੂੰ ਆਪਾਂ ਕਿਵੇਂ ਅੰਡਰਗਰਾਉਂਡ ਲੈਸ ਨੂੰ ਕਰਾਂਗੇ। ਆਹ ਦੇਖੋ, ਹੁਣ ਆਪਾਂ ਇਹਨੂੰ ਕੱਪੜੇ ਨੂੰ ਐਂ ਕਰ ਲਾਂਗੇ ਇੱਦਾਂ ਫੋਲਡ। ਜੇ ਤੁਹਾਨੂੰ ਇਸ ਤਰੀਕੇ ਨਾਲ ਨਹੀਂ ਪਤਾ ਲੱਗਦਾ, ਦਿਸਦੀ ਹੈ ਨਾ, ਜਿਹੜੀ ਇੱਧਰਲੇ ਪਾਸੇ ਸਿਲਾਈ ਹੈ ਉਹਦੇ ਉੱਤੇ ਹੀ ਆਪਾਂ ਸਿਲਾਈ ਲਾਵਾਂਗੇ। ਤੁਸੀਂ ਇੱਧਰਲਾ ਪਾਸਾ ਕਰ ਸਕਦੇ ਹੋ ਐਂ, ਦੂਸਰਾ ਪਾਸਾ, ਉਹਦੇ ਨਾਲ ਤੁਹਾਨੂੰ ਜ਼ਿਆਦਾ ਪਤਾ ਲੱਗ ਜੂ ਵੀ ਕਿੱਥੇ ਕਿੱਥੇ ਸਿਲਾਈ ਲਾਉਣੀ ਹੈ, ਤੇ ਆਪਣੀ ਲੈਸ ਵੱਧ ਘੱਟ ਨਹੀਂ ਹੋਊਗੀ, ਅੱਗੇ ਪਿੱਛੇ ਨਹੀਂ ਹੋਊਗੀ ਆਪਣਾ ਜਿਹੜੀ ਕੱਪੜਾ ਹੈਗਾ। ਹਾਂ, ਆਹ ਦੇਖੋ, ਜਿਹੜੀ ਆਪਣੀ ਪਹਿਲਾਂ ਸਿਲਾਈ ਲੱਗੀ ਹੋਈ ਹੈ ਨਾ, ਇਹਦੇ ਉੱਪਰ ਕਰਕੇ ਸਿਲਾਈ ਲਾਵਾਂਗੇ।
ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗੀ ਆਪਣੀ ਵੀਡੀਓ। ਧਿਆਨ ਨਾਲ ਦੇਖ ਕੇ ਵੀ ਥੱਲੇ ਵਲ ਵੁਲ ਨਾ ਪੈ ਜੇ ਕੱਪੜੇ ਦਾ। ਆਰਾਮ ਨਾਲ ਲਾਉਣੀ ਹੈ ਲੈਸ। ਹੁਣ ਗਰਮੀਆਂ 'ਚ ਤਾਂ ਹੁਣ ਕਾਟਨ ਦੇ ਸੂਟ ਹੀ ਹੈ, ਉਹਦੇ ਤੇ ਨਵੇਂ ਨਵੇਂ ਲੈਸ ਲਾ ਕੇ ਆਪਾਂ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦਿਖਾਇਆ ਕਰਾਂਗੇ। ਆਪਣਾ ਤਰੀਕਾ ਨਾ ਲੈਸ ਲਾਉਣ ਦਾ ਸੌਖਾ ਹੀ ਹੈ, ਬਾਹਲਾ ਔਖਾ ਤਰੀਕਾ ਨਹੀਂ ਦੱਸਦੇ ਆਪਾਂ, ਸੌਖੇ ਤਰੀਕੇ ਨਾਲ ਲੈਸ ਲਾਉਣੀ ਦੱਸਾਂਗੇ ਵੀ ਕੋਈ ਵੀ ਹੁਣ ਜਿਹੜੀਆਂ ਸਿੱਖਦੀਆਂ ਭੈਣਾਂ ਹੁਣ ਉਹ ਵੀ ਚੰਗੀ ਤਰ੍ਹਾਂ ਵੀ ਸੌਖੇ ਤਰੀਕੇ ਨਾਲ ਸਿੱਖ ਸਕਦੀਆਂ, ਹਨਾ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰ ਵੀ ਉਹ ਲਾਵਾਂਗੇ ਸਿਲਾਈ, ਉਹ ਸਿਲਾਈ ਦੇ ਉੱਪਰ ਉੱਪਰ ਹੀ ਪਹਿਲਾਂ ਵਾਲੀ ਦੇ। ਆਹ ਦੇਖੋ, ਠੀਕ ਹੈ। ਇਹਦੇ ਉੱਪਰ ਜੇ ਤੁਸੀਂ ਸਿਲਾਈ ਲਾਉਣੀ ਹੈ ਤਾਂ ਉੱਪਰ ਲਾ ਸਕਦੇ ਹੋ, ਨਹੀਂ ਤਾਂ ਪ੍ਰੈਸ ਨਾਲ ਇਦਾਂ ਵੀ ਰੱਖ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਇਹ 2-2.5 ਇੰਚ, 2 ਇੰਚ ਮੈਨੂੰ ਲੱਗਦਾ, ਹਾਂਜੀ, 2-2.5 ਇੰਚ ਕੱਪੜਾ ਛੱਡਿਆ ਆਪਾਂ ਨੀਚੇ ਫੋਲਡਿੰਗ ਵਾਸਤੇ। ਆਪਾਂ ਫੋਲਡ ਕਰਨ ਵਾਸਤੇ ਨੀਚੇ ਆਪਾਂ ਫੋਲਡ ਕਰਤਾ ਤੇ ਆਪਾਂ 2.5 ਇੰਚ ਮੂਹਰੋਂ ਛੱਡ ਕੇ ਨਾ, ਤੇ ਫਿਰ ਆਪਾਂ ਲੈਤੀ ਹੈਗੀ ਇਹ 3.5 ਇੰਚ ਚੌੜੀ ਪੱਟੀ ਲੈਤੀ ਸੀਗੀ, ਅੱਧਾ ਅੱਧਾ ਇੰਚ ਫੋਲਡ ਚ ਆ ਗਿਆ ਤੇ 2.5 ਇੰਚ ਰਹਿ ਗਈ। ਹੁਣ ਆਪਣੀ ਜਿਹੜੀ ਪੱਟੀ ਹੈ 2.5 ਇੰਚ ਲੈਤੀ ਹੈ ਤੇ ਆਪਾਂ ਜ਼ਿਆਦਾ ਸਲਾਈਆਂ ਨਹੀਂ ਲਾਉਂਦੇ ਇਹਦੇ ਤੇ। ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਤਰੀਕੇ ਨਾਲ ਆਪਾਂ ਲੈਸ ਲਾਵਾਂਗੇ, ਨਾਲੇ ਸੌਖਾ ਤਰੀਕਾ, ਨਾਲੇ ਛੇਤੀ ਲੱਗ ਜੂਗੀ। ਠੀਕ ਹੈ, ਹੁਣ ਆਪਾਂ ਲੈਸ ਨੂੰ ਨਾ ਇਦਾਂ ਧਰ ਲਾਂਗੇ ਉੱਪਰ। ਹੁਣ ਆਪਾਂ ਸਿਲਾਈ ਲਾਵਾਂਗੇ ਲੈਸ ਦੇ ਉੱਪਰ ਉੱਪਰ ਇੱਥੇ।
ਬਸ ਕਰ ਦੋ।
ਆਹ ਦੇਖੋ, ਆਹ ਲੈਸ ਦੇ ਨਾ ਉੱਪਰ। ਇਸੇ ਤਰ੍ਹਾਂ ਹੀ ਹੁਣ ਆਪਾਂ ਇਹ ਇੱਧਰ ਜਿਹੜੀ ਲੈਸ ਧਰਾਂਗੇ, ਉਹਦਾ ਮੂੰਹ ਇੱਧਰ ਨੂੰ ਕਰਾਂਗੇ, ਇੱਕ ਦੂਜੇ ਕੰਨੀ ਮੂੰਹ ਕਰਕੇ ਧਰਾਂਗੇ ਲੈਸ। ਠੀਕ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਹਨੂੰ ਉਲਟਾ ਕਰ ਲੈਣਾ ਇੱਥੋਂ ਇਸ ਤਰ੍ਹਾਂ ਕਰਕੇ ਨਾ। ਤੇ ਆਪਾਂ ਇੱਥੇ ਜਿੱਥੇ ਪਹਿਲਾਂ ਦੇਖੋ ਸਿਲਾਈ ਲੱਗੀ ਹੋਈ ਹੈ ਨਾ, ਉਸੇ ਤਰ੍ਹਾਂ ਹੀ ਭਾਵੇਂ ਤੁਸੀਂ ਇੱਦਾਂ ਕਰ ਲਓ ਇੱਧਰ ਨੂੰ, ਤੁਹਾਨੂੰ ਪਤਾ ਲੱਗ ਜੂ ਵੀ ਕਿੱਥੇ ਆਪਣੀ ਸਿਲਾਈ ਲੱਗੀ ਹੋਈ ਹੈ। ਉਸ ਸਿਲਾਈ ਦੇ ਪਹਿਲਾਂ ਵਾਲੀ ਦੇ ਉੱਪਰ ਉੱਪਰ ਹੀ ਲਾਵਾਂਗੇ ਆਪਾਂ ਸਿਲਾਈ। ਹਾਂਜੀ, ਆਹ ਦੇਖੋ, ਹੁਣ ਆਪਾਂ ਸਿੱਧਾ ਕਰਕੇ ਤੁਹਾਨੂੰ ਦਿਖਾਇਆ ਵੀ ਕਿਵੇਂ ਹੁਣ ਆਪਣੀ ਲੱਗਦੀ ਹੈ ਲੈਸ, ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ, ਠੀਕ ਹੈ ਜੀ। ਇਹ ਹੁਣ ਆਪਾਂ ਨਾ ਕਿਸੇ ਨੂੰ ਕੱਟ ਕੇ ਧਰਨ ਦੀ ਲੋੜ ਵੀ ਨਹੀਂ ਹੁੰਦੀ, ਤੁਸੀਂ ਉੱਪਰ ਹੀ ਪੱਟੀ ਰੱਖ ਸਕਦੇ ਹੋ। ਆਹ ਦੇਖੋ, ਆਪਾਂ ਉੱਪਰ ਹੀ ਪੱਟੀ ਰੱਖੀ ਹੋਈ ਹੈ ਇਹਦੇ, ਕੱਟਿਆ ਨਹੀਂ। ਇਹ ਲੈਸ ਨਾ ਬਚ ਗਈ। ਹੁਣ ਇਹ ਤੁਹਾਨੂੰ ਦੱਸਦੇ ਆ ਵੀ ਇਹ ਲੈਸ ਆਪਾਂ ਕਿੱਥੇ ਲਾਵਾਂਗੇ।
ਹਾਂਜੀ, ਹੁਣ ਇਹ ਆਪਾਂ ਗਲਾ ਬਣਾ ਲਿਆ ਗਾ। ਜੇ ਆਪਾਂ ਪਹਿਲਾਂ ਲੈਸ ਲਾਉਂਦੇ ਤਾਂ ਫਿਰ ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਗਲੇ ਤੇ ਬਣੇ ਹੋਏ ਤੇ ਵੀ ਕਿਵੇਂ ਲੈਸ ਲਾਵਾਂਗੇ। ਇਹ ਲੈਸ ਬਚ ਗਈ, ਬਚ ਗਈ, ਆਪਾਂ ਲੈਸ ਇਹ ਸਿੱਟਣੀ ਨਹੀਂ ਤੇ ਆਪਾਂ ਇਹਦੇ ਤੇ ਲੈਸ ਲਾਵਾਂਗੇ। ਹੁਣ ਗਲੇ ਤੇ ਡਿਜ਼ਾਈਨ ਬਣਾਵਾਂਗੇ ਕੋਈ। ਆਹ ਦੇਖੋ, ਹੁਣ ਆਪਾਂ ਗਲੇ ਦਾ ਨਾ ਤੁਸੀਂ ਸੈਂਟਰ ਕਰਕੇ ਇਸ ਤਰ੍ਹਾਂ ਇੱਕ ਕਰੀਜ਼ ਬਣਾ ਲਓ। ਵੀ ਮੈਂ ਸੈਂਟਰ ਕਰਕੇ ਨਿਸ਼ਾਨੀ ਲਾ ਕੇ ਇਹਦੀ ਮੈਂ ਕਰੀਜ਼ ਬਣਾ ਲਈ ਵੀ ਇੱਥੋਂ ਤੱਕ ਹੈ ਗਲਾ ਆਪਣਾ, ਗਲੇ ਦਾ ਸੈਂਟਰ ਆ ਗਿਆ, ਠੀਕ ਹੈ ਜੀ। ਫਿਰ ਆਪਾਂ ਇਹ ਲੈ ਲਈ ਇੱਕ ਪੱਟੀ, ਆਪਾਂ 8.5 ਇੰਚ ਦੀ ਇੱਕ ਪੱਟੀ ਲੈ ਲਈ, 8.5 ਇੰਚ ਦੀ ਪੱਟੀ ਲੈ ਲਈ ਆਪਾਂ, ਬਣਾ ਲਈ ਇਹਦੀ ਸਲਵਾਰ ਨਾਲ ਦੀ ਪੱਟੀ ਇਹ। ਹੁਣ ਇਹਨੂੰ ਆਪਾਂ ਗਲੇ ਦੇ ਉੱਤੇ ਲਾਵਾਂਗੇ ਲੈਸ, ਪੱਟੀ ਨੂੰ, ਲੈਸ ਨੂੰ ਤੇ ਪੱਟੀ ਨੂੰ। ਆਪਾਂ ਜਿੱਥੇ ਨਿਸ਼ਾਨੀ ਲਾਈ ਹੋਈ ਹੈ ਨਾ, ਆਹ ਸੀ ਆਪਣੀ ਨਿਸ਼ਾਨੀ ਲੱਗੀ ਹੋਈ ਸੈਂਟਰ ਦੀ, ਉਹਦੇ ਉੱਪਰ ਹੀ ਰੱਖਾਂਗੇ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਉੱਪਰ ਕਰਕੇ ਸੈਂਟਰ 'ਚ ਰੱਖ ਲਾਂਗੇ। ਧਿਆਨ ਨਾਲ ਇਹ ਆਪਣੀ ਸੈਂਟਰ 'ਚ ਹੀ ਆਵੇ ਪੱਟੀ, ਠੀਕ ਹੈ ਜੀ। ਇਹਦੇ ਨੀਚੇ ਰੱਖ ਲਾਂਗੇ ਆਪਾਂ, ਨਾਲ ਦੀ ਨਾਲ ਹੀ ਲੈਸ ਲਾਵਾਂਗੇ, ਨਾਲ ਹੀ ਆਪਾਂ ਲੈਸ ਨੀਚੇ ਕਰਕੇ ਰੱਖ ਲਾਂਗੇ ਇਹਦੇ ਇਸ ਤਰ੍ਹਾਂ। ਜਿੰਨੀ ਕੁ ਆਪਾਂ ਕਮੀਜ਼ ਤੇ ਲੈਸ ਬਾਹਰ ਕੱਢੀ ਹੈ, ਉਨੀ ਕੁ ਆਪਾਂ ਇੱਥੇ ਲੈਸ ਬਾਹਰ ਕੱਢਾਂਗੇ। ਜੇ ਤਾਂ ਆਪਾਂ ਪਹਿਲਾਂ ਹੀ ਲੈਸ ਲਾਉਂਦੇ ਫਿਰ ਤਾਂ ਥੋੜ੍ਹਾ ਜਿਹਾ ਆਸਾਨੀ ਨਾਲ ਲੱਗ ਜਾਂਦੀ। ਵੈਸੇ ਲੱਗ ਤਾਂ ਹੁਣ ਵੀ ਵਧੀਆ ਜਾਊਗੀ, ਪਰ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਇਹ ਲੈਸ ਬਚ ਜੂਗੀ, ਤੇ ਹੁਣ ਲੈਸ ਬਚਦਾ ਹੀ ਹੋ ਜਾਵੇ ਨਾਲ। ਇੱਥੋਂ ਆਰਾਮ ਨਾਲ ਆਪਾਂ ਇਹਦੀ ਤਿਕੋਨੀ ਆ ਗਈ। ਤੇ ਆਪਣੇ ਚੈਨਲ ਤੇ ਨਵੇਂ ਹੈਗੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸੂਟ ਆਪਣਾ ਰੈਡੀ ਹੋ ਗਿਆ ਜੀ। ਆਹ ਦੇਖੋ ਹੁਣ ਕਿੰਨਾ ਸੋਹਣਾ ਸੂਟ ਆਪਣਾ ਰੈਡੀ ਹੋਇਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।